ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੰਜ ਜੂਨ ਦਿਨ ਵੀਰਵਾਰ ਤੇ ਅੱਜ ਹੈਗਾ ਦਸਵੀਂ ਤੇ ਆਪਣੇ ਪਿੰਡ ਦੇ ਲਾਗੇ ਪਿੰਡ ਇੱਕ ਪਥਰਾਲਾ, ਜਿੱਥੇ ਬਹੁਤ ਵਧੀਆ ਤਗੜੇ ਤਰੀਕੇ ਨਾਲ ਦਸਵੀਂ ਭਰਦੀ ਆ। ਦੇਖੋ, ਮੈਂ ਪਥਰਾਲੇ ਪਿੰਡ 'ਚ ਪਹੁੰਚ ਚੁੱਕਿਆ। ਦੇਖੋ, ਆਹ ਚੀਜ਼ਾਂ ਦੇਖਣ ਨੂੰ ਹੁਣ ਕਿਸੇ ਪਿੰਡ 'ਚ ਨਹੀਂ ਮਿਲਦੀਆਂ। ਛੱਪੜ ਆ, ਜਿੱਥੇ ਕਿ ਜਾਨਵਰਾਂ ਦੇ ਨਹਾਉਣ ਵਾਸਤੇ ਛੱਪੜ ਬਣਾ ਰੱਖਿਆ ਤੇ ਕਿੱਡਾ ਸੋਹਣਾ ਬੋਹੜ ਆ, ਐਡੀ ਸੋਹਣੀ ਛਾਂ ਬਈ ਇਹਦੀ ਨਾ। ਗਰਮੀਆਂ ਵਾਸਤੇ ਸਾਰਿਆਂ ਨਾਲੋਂ ਬੈਸਟ ਜਗ੍ਹਾ। ਏਸੀ ਨੂੰ ਇਹ ਚੀਜ਼ ਫੇਲ ਕਰਦੀ ਹੈ, ਏਸੀ ਤਾਂ ਇਹਦੇ ਬਾਰੇ ਕੁਛ ਨਹੀਂ। ਤੁਹਾਨੂੰ ਦੂਰੋਂ ਇਹਦੇ ਰਿਵਿਊ ਦਿੰਦਾ ਥੋੜ੍ਹੇ ਜਿਹੇ। ਬਹੁਤ ਸੋਹਣਾ ਇੱਧਰ ਛੱਪੜ ਤੇ ਉੱਤੋਂ ਬਾਈ ਠੰਡੀ ਠੰਡੀ ਹਵਾ। ਮੈਂ ਕਿਹਾ ਦਸ ਮਿੰਟ ਬਹਿ ਕੇ ਚੱਲਦੇ ਆ, ਇਹੋ ਜਿਹਾ ਸਕੂਨ ਜ਼ਿੰਦਗੀ 'ਚ ਫੇਰ ਕਦੇ ਨਹੀਂ ਮਿਲਣਾ। ਬਾਕੀ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਦਸਵੀਂ ਦਾ ਮੇਲਾ ਬਹੁਤ ਜ਼ੋਰਦਾਰ ਤਰੀਕੇ ਨਾਲ ਭਰਦਾ। ਦੇਖੋ ਬਈ ਕਿੱਡਾ ਵੱਡਾ। ਸੱਤ ਵਜੇ ਦਾ ਆ ਗਿਆ ਇੱਥੇ, ਕੀਤਾ ਕੀ ਆ ਤੂੰ ਮੈਂ ਦੱਸੀ ਹੈਂ?
ਸੱਤ ਵਜੇ ਨਹੀਂ, ਮੈਂ ਅੱਠ ਵਜੇ, ਅੱਠ ਵੱਜ ਗਏ, ਸਾਢੇ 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 ਅੱਠ ਵੱਜ ਗਏ,
ਚੱਲ ਅੱਠ ਵਜੇ ਦਾ ਤੇ ਮੈਂ ਦੱਸ ਤਾਂ, ਇੱਕ ਮਿੰਟ, ਦੱਸ ਤਾਂ ਸਕਦਾ ਬੰਦਾ ਵੀ ਮੈਂ ਅੱਠ ਵਜੇ ਆਊਂਗਾ।
ਸਾਢੇ ਅੱਠ ਵਜੇ ਆ ਗਿਆ।
ਤੇ ਚੱਲ ਮੈਂ ਸਾਢੇ ਅੱਠ ਵਜੇ ਆਊਂਗਾ, ਦੱਸ ਤਾਂ ਸਕਦਾ ਬੰਦਾ।
ਮੈਂ ਮੰਨ ਲਓ ਵੀ ਅੱਠ ਵਜੇ ਤੋਂ ਘਰੇ ਟੁਰਿਆ ਸੀ, ਸਾਢੇ ਅੱਠ ਵਜੇ।
ਨਹੀਂ ਤਾਂ ਮੈਨੂੰ ਦੱਸ ਤਾਂ ਸਕਦਾ ਸੀ।
ਨਹੀਂ
ਆਹ ਬੰਦੇ ਨੂੰ ਪੰਜਾਹ ਫੋਨ ਲਾ ਦੇ ਘੱਟੋ ਘੱਟ ਯਾਰ, ਬੰਦਾ ਫੋਨ ਹੀ ਨਹੀਂ ਚੱਕਦਾ ਯਾਰ। ਚੱਲ ਆ ਜੋੜੇ ਜਮ੍ਹਾਂ ਕਰਾਇਆ ਮੇਰੇ ਵੀ, ਫੜਾਇਆ ਭੱਜ ਕੇ।
ਉੱਧਰ ਫੜਾਇਆ ਥੋੜੇ।
ਲਓ ਜੀ, ਕਰੋ ਚੈੱਕ, ਪਹੁੰਚ ਗਏ ਗੁਰਦੁਆਰਾ ਸਾਹਿਬ ਜੀ। ਫੜਨ ਉਸ ਤਰ੍ਹਾਂ ਰੌਲਾ ਪੈ ਗਿਆ ਕਾਰ ਵਾਲੇ ਦਾ ਨਿਹੰਗ ਸਿੰਘ ਨਾਲ। ਇਸ ਵਾਰ ਇੱਧਰ ਮੇਲਾ ਨਹੀਂ ਲੱਗਿਆ, ਇਸ ਵਾਰ ਉੱਧਰ ਦੀ ਸਾਈਡ ਕਰਤਾ, ਪਰਲੀ ਸਾਈਡ ਖੁੱਲ੍ਹੇ ਵਾਲੇ ਪਾਸੇ। ਇੱਧਰ ਨਹੀਂ ਲੱਗਿਆ ਐਤਕੀ, ਪਤਾ ਨਹੀਂ ਕੀ ਕਾਰਨ। ਇੱਧਰ ਜਗ੍ਹਾ ਵੀ ਥੋੜ੍ਹੀ ਆ ਨਾ, ਉੱਧਰ ਵਧੀਆ ਲੱਗਿਆ, ਉੱਧਰ ਵੀ ਚੱਲਦੇ, ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਣੇ ਆ। ਇੱਧਰ ਜੋੜਾ ਸਾਹਿਬ ਆ ਗਿਆ। ਤੂੰ ਬਾਈ ਗੱਦਾਰੀ ਕੀਤੀ, ਨਾ ਤੂੰ ਦੱਸ ਕੇ ਆਇਆ ਨਾ ਕੁਛ ਕਰਕੇ ਆਇਆ।
ਗਦਾਰੀ ਨੇ ਨਹੀਂ ਨਹੀਂ ਗਦਾਰੀ ਨਹੀਂ ਕੀਤੀ, ਗਦਾਰੀ ਨਹੀਂ ਕੀਤੀ ਮੈਂ ਤੇਰੇ ਨਾਲ।
ਗੱਦਾਰੀ ਕਹਿੰਦੇ ਉਹਨੂੰ ਬਈ ਪੰਜਾਬੀ 'ਚ। ਹੋਰ ਕੀ ਕੀਤਾ
ਉਹ ਮੈਨੂੰ ਲੱਗਿਆ ਤੇਰਾ ਕੋਈ ਯਾਰ ਬੇਲੀ ਟੱਕਰ ਜੂਗਾ ਤੈਨੂੰ,
ਯਾਰ ਵੇਲੀ ਲੈ।
ਉਹ ਜਿਹੜਾ ਤੇਰੇ ਨਾਲ ਆਉਂਦਾ ਹੁੰਦਾ ਸੀ।
ਵਾਹਿਗੁਰੂ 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 ਵਾਹਿਗੁਰੂ। ਗੰਦ ਆ ਬਈ ਤੂੰ, ਗੰਦ ਗੰਦ ਆ, ਤੈਨੂੰ ਗੰਦ ਕਹਿ ਦਈਏ ਪੰਜਾਬੀ 'ਚ ਕੋਈ ਵੱਡੀ ਗੱਲ ਨਹੀਂ।
ਉਹ ਅਗਲੀ ਵਾਰੀ ਤੇਰੇ ਨਾਲ ਆ ਜਾਊਂਗਾ, ਮੈਨੂੰ ਤੇਰਾ
ਤੇ ਐਤਕੀ ਕੀ ਤੂੰ ਦੱਸ ਤਾਂ ਦੇ, ਮੈਂ ਪਹਿਲਾਂ ਜਾਊਂਗਾ ਯਾਰ। ਜਦੋਂ ਇਕੱਠੇ ਆਉਣੇ ਆ ਅਸੀਂ ਆਪਾਂ ਆਏ ਗੇੜੇ ਤੇ ਦੱਸ ਤਾਂ ਦੇਵੇ ਬੰਦਾ ਵੀ ਮੈਂ ਨਾਲ ਆਉਣਾ। ਚਲੋ ਠੀਕ ਆ, ਡੱਬ ਵਾਲੀ ਵੀ ਜਾਣਾ ਆਪਾਂ, ਇੱਥੋਂ ਡੱਬ ਵਾਲੀ ਜਾਵਾਂਗੇ। ਹੈਗਾ ਟਾਈਮ ਇੰਨਾ?
ਹੈਗਾ ਟਾਈਮ।
ਟਾਈਮ ਨੂੰ ਤੂੰ ਜਾ ਕੇ ਘਰੇ ਕਰਨਾ ਵੀ ਕੀ ਆ, ਤੂੰ ਕਿਹੜਾ ਪੱਠੇ ਕੁਤਰਨੇ, ਕੋਈ ਤੈਨੂੰ ਕੰਮ ਨਹੀਂ, ਵਿਹਲਾ। ਐਤਕੀ ਇੱਧਰ ਕਾਹਤੋਂ ਕਰਤਾ ਵਿਹਲਾ? ਘੁੰਮ ਲਿਆ, ਲੰਗਰ ਛਕ ਲਿਆ।
ਲੰਗਰ ਨਹੀਂ ਛਕਿਆ ਮੈਂ।
ਮੈਂ ਸਿਮ ਲੈਣ ਲੱਗ ਗਿਆ ਸੀ, ਉੱਥੇ ਖੜ ਗਿਆ ਸੀ, ਪੰਜਾਹ ਰੁਪਏ ਦੀ ਮਿਲੀ ਜਾਂਦੀ ਸੀ।
ਠੀਕ ਆ,
ਮੈਂ ਕਿਹਾ ਚੱਲ ਲੈ ਲਈਏ ਯਾਰ। ਆਹ ਦੇਖੋ ਜੀ ਗੁਰਦੁਆਰਾ ਸਾਹਿਬ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਸ਼ਾਹੀਆਂ ਪਾਤਸ਼ਾਹੀਆਂ ਦਸਵੀਂ। ਹਾਂ ਮੇਰਾ ਵੀ ਫੜ ਲੈ ਯਾਰ।
ਲੈ
ਦੇਖੋ ਬਈ, ਉਹ ਉਹ ਦੇਖ ਰਾਤੀ
ਦੇਖ ਕੇ ਮੈਂ ਕਰਾ ਦਿੱਤੀ।
ਜਾ ਓਏ, ਬੰਦਾ ਦੱਸ ਤਾਂ ਦੇਵੇ ਮੈਂ ਪਹਿਲਾਂ ਆਉਣਾ। ਦੇਖੋ ਚੱਲ ਦੋਸਤੋ, ਇਸ ਵੀਡੀਓ ਦੀ ਜਿਹੜੀ ਆਡੀਓ ਸੀ, ਇਸ ਵੀਡੀਓ ਤੇ ਜਿਹੜਾ ਰਿਕਾਰਡਿੰਗ ਹੋਈ ਸੀ, ਉਸ ਚੀਜ਼ ਨੂੰ ਡਿਲੀਟ ਕਰਨਾ ਪੈ ਗਿਆ ਸੀ। ਉਹ ਚੀਜ਼ ਨੂੰ ਰਿਮੂਵ ਕਰ ਦਿੱਤਾ ਕਿਉਂਕਿ ਉਹ ਬਾਹਲੇ ਜ਼ਿਆਦਾ ਸਾਊਂਡ ਸੀ। ਇਹ ਚੀਜ਼ ਦਸ ਰੁਪਏ ਦੀ, ਵੀਹ ਰੁਪਏ ਦੀ ਸਪੀਕਰਾਂ 'ਚ ਬੋਲੀ ਜਾ ਰਹੇ ਸੀ, ਉਹਦੇ ਕਰਕੇ ਕਾਪੀਰਾਈਟ ਆ ਸਕਦਾ, ਸੌ ਪਰਸੈਂਟ ਸੰਭਾਵਨਾ ਹੈਗੀ ਕਾਪੀਰਾਈਟ ਦੀ। ਇਸ ਕਰਕੇ ਯਾਰ ਇਹ ਚੀਜ਼ ਨੂੰ ਆਪਾਂ ਰਿਮੂਵ ਕਰਤਾ। ਬਾਕੀ ਮੇਲਾ ਬਹੁਤ ਜ਼ੋਰਦਾਰ ਤਰੀਕੇ ਨਾਲ ਸਜਿਆ ਹੋਇਆ ਸੀਗਾ, ਵਧੀਆ ਖੁੱਲ੍ਹੇ ਐਤਕੀ ਖੁੱਲ੍ਹੇ ਚੀਜ਼ਾਂ 'ਚ ਲਾਇਆ ਸੀ, ਵਧੀਆ ਹਰ ਚੀਜ਼ ਮਿਲ ਰਹੀ ਸੀ। ਦਸ ਦਸ ਰੁਪਏ ਸੇਲ, ਬਹੁਤ ਵਧੀਆ ਮੇਲਾ ਲੱਗਾ ਸੀ। ਦਰਸ਼ਨ ਵੀ ਕਰ ਲਏ ਅੰਦਰ ਆਪਾਂ। ਅਤੇ ਬਾਕੀ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹ ਚੀਜ਼ ਦਾ ਕੋਈ ਫਾਇਦਾ ਨਹੀਂ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਕਿਵੇਂ ਲੱਗਦਾ ਬਲੌਗ, ਬਲੌਗ ਪਾਇਆ ਕਰੀਏ ਕਿ ਨਾ ਪਾਇਆ ਕਰੀਏ। ਤੁਸੀਂ ਕਮੈਂਟ ਹੀ ਨਹੀਂ ਕਰਦੇ, ਪਤਾ ਨਹੀਂ ਕੀ ਚੱਕਰ ਆ ਯਾਰ ਤੁਹਾਨੂੰ। ਬਾਕੀ ਕਿਆ ਕਿ ਸਕੈਨਰ ਵਿੱਚ ਆਈ ਜਾਂਦੇ, ਨੂੰ ਪੈਸੇ ਪੇ ਕਰਨ ਦੀ ਲੋੜ ਨਹੀਂ। ਬਾਕੀ ਇੰਜੋਏ ਕਰੋ ਯਾਰ। ਇਹ ਥੋੜ੍ਹੀ ਜਿਹੀ ਕਲਿੱਪ ਨੂੰ ਮੈਂ ਕੱਟ ਹੀ ਦਿੰਦਾ, ਰਿਮੂਵ ਕਰ ਦਿੰਦਾ। ਓਕੇ, ਚੱਕੋ ਬਈ, ਦਾਰੇ ਡਾਊਨ ਨੇ ਟਰਾਲੀ ਤੇ ਕਬਜ਼ਾ ਕਰ ਲਿਆ, ਟਰੈਕਟਰ ਟਰਾਲੀ ਦੇ, ਗੰਨੇ ਵਾਲੀ ਟਰਾਲੀ ਦੇ। ਕੀ ਕਹਿਣਾ ਚਾਹੇਗਾ ਦਾਰੇ ਕਬਜ਼ਾ ਕਰਨ ਤੋਂ ਬਾਅਦ?
ਕਬਜ਼ਾ ਕਰਨ ਤੋਂ ਬਾਅਦ ਅਸੀਂ ਗੰਢੇ ਵੇਚਦੇ ਹਾਂ ਸੌ ਦੇ ਛੇ ਕਿਲੋ, ਸੌ ਦੇ ਛੇ ਕਿਲੋ।
ਕੀ ਯਾਰ ਦਾਰੇ, ਆਪਾਂ ਕਬਜ਼ਾ ਕੀਤਾ, ਇਹਨੂੰ ਵੇਚਾਂਗੇ ਥੋੜ੍ਹੀ ਨਾ, ਪਤਾ ਲੱਗ ਜੂ, ਪੁਲਿਸ ਫੜ ਲਓ ਫਿਰ। ਚੌੜ ਕਰਦੇ ਆ ਆਪਣੀ ਟਰਾਲੀ ਆ ਗੁਆਂਢੀਆਂ ਦੀ, ਜਿਹਦੇ ਘਰ ਦੇ ਆਏ ਆ, ਉਹ ਬੈਠੇ ਆ, ਉਹ ਲੰਗਰ ਛਕਣ ਗਏ ਆ। ਬਾਕੀ ਆ ਬਾਬਾ ਬੈਠਾ, ਬਾਬਾ ਕਹਿੰਦਾ ਮੈਂ ਪੰਜਾਹ ਰੁਪਏ ਦਾ ਗੱਟਾ ਲਿਆਇਆ ਸੀ। ਕੀ ਕਹਿਣਾ ਚਾਹੇਗਾ ਬਾਬਾ?
ਇਹ ਗੱਲ ਪੰਜਾਹ ਰੁਪਏ ਦੇ ਗੱਟਾ ਹੈ, ਦੱਸ ਹੁਣ ਕੀ ਕਿਵੇਂ ਭਾਪੇ ਭਾਪੇ ਵੇਚਣੇ।
ਨਹੀਂ, ਕਿੰਨੇ ਦਾ ਗੱਟਾ ਲਿਆਇਆ ਸੀ?
ਹਾਂ, ਮੈਂ ਡੂਢ ਸਾਲ ਨਾਲ ਪੰਜਾਹ ਪੰਜਾਹ ਕਿਸੇ ਤੇਰੇ ਟਰੈਕਟਰ ਵਾਲੇ ਨੇ ਲਿੱਤੇ ਪੰਜਾਹ ਪੰਜਾਹ ਰੁਪਏ ਗੱਟੇ, ਸੌ ਗੱਟਾ ਲਿੱਤਾ ਉਹਨੇ, ਪੰਜਾਹ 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 ਸੌ ਗੱਟਾ ਲਿੱਤਾ
ਗੱਟੇ ਪੰਜਾਹ ਪੰਜਾਹ ਦੇ ਗੱਟੇ ਕਿੰਨੇ ਕਿਲੋ ਦਾ ਸੀ?
ਤੀਹ ਕਿੱਲੋ ਦਾ।
ਤੀਹ ਕਿਲੋ ਦਾ ਗੱਟਾ ਪੰਜਾਹ ਪੰਜਾਹ ਦੇ। ਕਦੋਂ?
ਆ ਕਈ ਦਿਨ ਹੋ ਗਏ, ਹੋ ਗਿਆ ਮਹੀਨਾ ਕੁ ਹੋ ਗਿਆ।
ਅੱਛਾ, ਹੁਣੀ ਲਏ ਆ, ਫਿਰ ਤਾਂ ਵਧੀਆ ਰਹਿ ਗਿਆ ਯਾਰ ਤੂੰ।
ਮੈਂ ਦੋ ਗੱਟੇ ਲਏ, ਉਹਨੂੰ ਉਦੋਂ ਮੈਨੂੰ ਗੰਡੇ ਵਧੀਆ ਨਿਕਲੇ ਗੱਟੇ।
ਕਹਿ ਜੇ ਗੱਲੇ ਕਹਿ ਜੇ ਆ।
ਮੈਂ ਘਰੇ ਆਪਦੇ ਵਾਸਤੇ ਲਿਆ ਦੋ ਗੱਟੇ, ਉਹਨੇ ਕਹਿੰਦਾ ਮੈਂ ਡੂਢ ਸੌ ਰੁਪਇਆ ਦੇ ਦੇ ਗੱਟੇ ਦਾ। ਮੈਂ ਕਿਹਾ ਤੈਨੂੰ ਲੈ ਜਾ, ਤਿੰਨ ਸੌ ਲੈ ਲਾ ਮੈਥੋਂ।
ਹਾਂ, ਫਿਰ ਤਾਂ ਵਧੀਆ ਰਹਿ ਗਿਆ ਤੂੰ।
ਮੈਂ ਮੈਂ ਤਿੰਨ ਸੌ ਦਾ ਦੋ ਗੱਟੇ ਲਿਆਂਦੇ, ਉਹਨੇ ਸੌ ਸੌ ਦੇ ਸੌ ਗੱਟਾ ਲਿੱਤਾ ਪੰਜ ਪੰਜਾਹ ਪੰਜਾਹ ਰੁਪਏ। ਕੱਲ ਲੈ ਜਾ ਯਾਰ ਤੂੰ, ਮੈਂ ਤਾਂ ਘਰ ਵਾਸਤੇ ਲੈ ਕੇ ਜਾਣੇ ਸੀ ਨਾ।
ਕਿਵੇਂ ਵਿਹਲਾ ਖੜਾ ਲਾਉਂਦਾ ਨਹੀਂ ਗੇੜਾ?
ਉਹ ਮੇਰੇ ਆਪ ਦੀਆਂ ਪੱਕੀਆਂ ਸਵਾਰੀਆਂ ਇਹ ਜਿਹੜੇ ਇਹਦੇ ਵਿੱਚ ਕਿਉਂ ਧੱਕੇ ਖਾਣੇ ਯਾਰ, ਮੈਂ ਤਾਂ ਉਹੀ ਆਉਂਦਾ ਆਉਂਦਾ ਨਹੀਂ ਸਾਡੇ
ਤੇ ਉਹਨੂੰ ਲਾਇਆ ਇੱਕ ਗੇੜਾ। ਨਹੀਂ ਲਾਇਆ ਇੱਕ ਗੇੜਾ, ਆਉਂਦਾ ਜਾਂਦਾ
ਨਹੀਂ ਆ ਵੇ ਉਹਦਾ ਕੀ ਆ, ਉਹਦਾ ਡਾਢੇ ਜਮਾ ਗਈਆਂ।
ਵੀ ਸਾਡਾ ਪੱਕਾ ਲਾਇਆ ਇੱਕ ਗੇੜਾ, ਵਧੀਆ ਦਿਹਾੜੀ ਬਣ ਜੂ।
ਹਾਂ ਹਾਂ ਯਾਰ, ਉਹ ਲਾ ਲਾਂਗੇ, ਉਹ ਨਹੀਂ ਅਜੇ ਅਜੇ ਬਹੁਤ ਲੰਮਾ ਚੱਲੂ ਕੰਮ ਇਹ ਹੱਥ ਤੇ ਹੀ।
ਬਹੁਤ ਲੰਮਾ ਚੱਲੂ, ਹੱਥ ਆਥਣ ਤੱਕ ਚੱਲੂ।
ਹੋਰ ਫਿਰ ਕਿਹੜਾ ਪਿੰਡ ਆ ਅੱਬਾ?
ਆਈ ਵਿਚਾਰੇ ਡੂੰ ਵਾਲੀ।
ਚੱਡੂ ਵਾਲੀ। ਹੋਰ ਵਧੀਆ ਘਰੇ ਵਧੀਆ ਸਾਰੇ?
ਔਰ ਸਾਰੇ ਵਧੀਆ।
ਚਲੋ ਵਧੀਆ ਮਿਲ ਗਏ ਫਿਰ ਤਾਂ ਗੰਨੇ।
ਔਰ ਮੈਂ ਮੈਂ ਤਾਂ ਉੱਥੇ ਚੌਵੀ ਘੰਟੇ ਤੁਰਿਆ ਫਿਰਦਾ।
ਹਾਂ
ਕਿਉਂ ਮੈਂ ਜਵਾਕ ਛੱਡੇ ਉਹ ਕਿੱਲੇ ਵਾਲੀ ਸਕੂਲ ਦੇ ਉੱਥੇ ਹੀ ਹੈ।
ਹਾਂ ਹਾਂ, ਹੈਗਾ ਹੈਗਾ ਸਕੂਲ, ਮੈਨੂੰ ਪਤਾ, ਉੱਥੇ ਮੈਂ ਵੀ ਪੜ੍ਹਿਆ।
ਉਹ ਉਹ ਜੋ ਗੇੜਾ ਦੇ ਕੇ ਉੱਥੇ ਹੀ ਆ ਜਾਂਦਾ।
ਹਾਂ ਹਾਂ, ਨਾਲ ਹੀ ਆ ਉਹਦੇ, ਨਾਲ ਹੀ ਥਾਣਾ, ਨਾਲ ਹੀ ਉਹ ਆ।
ਬਸ ਉਹ ਸਾਰਾ ਸਾਰਾ ਇਹ। ਹਾਂ, ਉਹਨਾਂ ਉੱਤੇ ਇੱਥੇ ਉਹਦੇ ਗੋਦਾਮ ਤੇ ਲੱਗੇ, ਸਰਕਾਰੀ ਗੋਦਾਮ ਦੇ ਨਾਲ ਗੋਦਾਮ ਉੱਥੇ ਹੀ ਹੈਗਾ।
ਹਾਂ ਹਾਂ,
ਮੈਂ ਉੱਥੇ ਹੀ ਗੇੜੇ ਖਾਈ ਜਾਂਦਾ, ਜਿਹੜਾ ਆਪਾਂ ਸਸਤਾ ਮਿਲ ਗਿਆ ਲੈ ਗਏ।
ਫਰਾਰ ਚੱਲ।
ਆਪਣਾ ਕੰਮ ਹੀ ਜੋ ਨਹੀਂ ਮਿਲਦੇ ਚੱਲ ਓਏ ਆਪਣੇ ਘਰੇ ਚੱਲ ਆਪਣੇ ਕੀ ਨਾ, ਆਪਾਂ ਨਹੀਂ ਜਾਂਦੇ।
ਛਕਿਆ ਲੰਗਰ ਛਕਿਆ ਦਾ ਕਿਵੇਂ?
ਉਹ ਇੱਥੇ ਹੀ ਠੀਕ ਹੈ, ਇੱਥੋਂ ਹੀ ਮੱਥਾ ਟੇਕ ਲਿਆ ਬਹੁਤ ਮੰਨੇ ਕੋਈ ਗੱਲ ਨਹੀਂ।
ਬਹੁਤ ਆ। ਚੱਲ ਤੇ ਛਕ ਕੇ ਆਉਣਾ, ਛਕਿਆ ਦੀ ਖੜੇ ਆ। ਚੱਲ ਹੂੰ।
ਓ।
ਕੀ ਕਹਿਣਾ ਚਾਹੇਗਾ ਤਾਰੇ ਹੋਰ ਤੂੰ? ਹੈਂ, ਕੀ ਕਹਿਣਾ ਚਾਹੇਗਾ ਹੁਣ? ਪੰਜਾਹ ਰੁਪਏ ਦਾ ਗੱਟਾ ਮਿਲ ਸਕਦਾ
ਪੰਜਾਹ ਮਿਲ ਸਕਦਾ, ਪੰਜਾਹ ਰੁਪਏ ਦਾ ਗੱਟਾ, ਪੰਜਾਹ ਰੁਪਏ ਦਾ ਗੱਟਾ ਵੀ ਮਿਲ ਸਕਦਾ ਬਈ। ਇਹਦੇ ਨੇ ਘੱਟ ਰੇਟ 'ਚ ਲੈਣੇ ਆ, ਘੱਟ ਰੇਟ 'ਚ ਵੀ ਮਿਲ ਜਾਣਗੇ ਬਈ ਗੰਢੇ।
ਦਾਰੇ। ਆਪਾਂ ਮਾਈਕ ਆਰਡਰ ਕੀਤਾ ਹੁਣ ਤਿੰਨ ਸੌ ਰੁਪਏ ਦਾ, ਤੇ ਆਪਾਂ ਨੂੰ ਦੋ ਸੌ ਰੁਪਏ ਦਾਰਾ ਦਊਗਾ।
ਇਹਦਾ
ਬੋਲਾ ਸਾਇਲੈਂਟ ਹੋ ਗਿਆ। ਜੋੜ ਕਰਦੇ ਸਾਰੇ ਉਹ ਗੱਲੇ ਆ ਸਾਹਮਣੇ ਗੁਰਦੁਆਰਾ ਸਾਹਿਬ। ਚੱਲ ਬਾਬੇ ਦੀਆਂ ਗੱਲਾਂ ਸੁਣ ਲਈਆਂ। ਹੋਰ ਦਾਰੇ ਕੋਈ ਹੋਰ ਕੋਈ ਕਹਿਣਾ ਚਾਹੇਗਾ ਆਪਣੀ ਫੈਮਿਲੀ ਨੂੰ?
ਗੰਢੇ ਬਈ ਤਾਜ਼ਾ ਤਾਜ਼ਾ ਹੈਗੇ ਆ, ਜਮਾਂ ਹਰੇ ਹਰੇ। ਹੋਰ ਕੁਝ ਕਹਿਣਾ ਚਾਹਾਂਗੇ ਵੀ ਧੰਨਵਾਦ ਸਾਰਿਆਂ ਦਾ। ਆਪਾਂ ਗੰਢੇ ਵੇਚ ਰਹੇ।